Punjabi singer Sunanda Sharma ਦਾ ਸੜਕ ਤੇ ਤੁਰਦੇ ਤੁਰਦੇ ਆ ਗਿਆ ਏ ਕਿਸੇ ਉੱਤੇ ਦਿਲ। ਜ਼ਰਾ ਤੁਸੀਂ ਵੀ ਵੇਖੋ ਇਹ ਅੰਦਾਜ਼ ਕਿ ਆਖਿਰਕਾਰ ਸੁਨੰਦਾ ਦਾ ਦਿਲ ਕਿਸ ਦੇ ਉੱਤੇ ਆਇਆ ਏ।
ਕਿ ਉਹਦੇ ਨਾਲ ਕੀ ਵਾਹ ਪਿਆ ਏ, ਦਿਲ ਦੇ ਅੰਦਰ ਗਾਹ ਪਿਆ ਏ। ਉਹਨੂੰ ਤੱਕ ਕੇ ਇੰਜ ਲੱਗਿਆ ਜਿਵੇਂ ਮੁਰਦੇ ਅੰਦਰ ਸਾਹ ਪਿਆ ਏ। ਮੈਂ ਭਾਵੇਂ ਗੂੰਗਾ ਹੋ ਜਾਵਾਂ, ਬੁੱਲੀਆਂ ਉੱਤੇ ਵੀ ਅੱਜ ਵੀ ਤੇਰਾ ਨਾਂ ਪਿਆ ਏ। ਤੇ ਤੂੰ ਇਸ਼ਕ ਕਰਕੇ ਮੁੱਕਰ ਗਿਆ, ਹਾਏ ਹਾਏ ਸੱਜਣਾ, ਰੱਬ ਤੇ ਗਵਾਹ ਪਿਆ ਏ।
ਓਏ ਹੋਏ ਹੋਏ, Sunanda Sharma ਨੂੰ ਕਾਂਸ ਦੇ ਵਿੱਚ ਜਾ ਕੇ ਲੱਗਦਾ ਏ ਹੋ ਗਿਆ ਏ ਪਿਆਰ। <laughs> ਇਹ ਅੰਦਾਜ਼ ਦੇਖਿਆ ਏ Sunanda Sharma ਦਾ ਉਹਨਾਂ ਦੀ ਇੱਕ ਲੇਟੈਸਟ ਵੀਡੀਓ ਦੇ ਵਿੱਚ, ਜਿੱਥੇ ਮੈਡਮ ਨੇ ਪਹਿਲਾਂ ਕੀਤੀ ਸ਼ਾਇਰੀ ਤੇ ਜਦ ਸੜਕ ਤੇ ਅੱਗੇ ਤੁਰੀ ਤਾਂ ਬਸ ਫੇਰ ਕੀ ਸੀ, ਉੱਥੇ ਟੱਕਰ ਗਿਆ ਇੱਕ ਮੁੰਡਾ ਜਿਸ ਦੇ ਉੱਤੇ ਲੱਗਦਾ ਏ ਆ ਗਿਆ ਮੈਡਮ ਦਾ ਦਿਲ।
ਕਿ ਉਹਦੇ ਨਾਲ ਕੀ ਵਾਹ ਪਿਆ ਏ, ਦਿਲ ਦੇ ਅੰਦਰ ਗਾਹ ਪਿਆ ਏ। ਉਹਨੂੰ ਤੱਕ ਕੇ ਇੰਜ ਲੱਗਿਆ ਜਿਵੇਂ ਮੁਰਦੇ ਅੰਦਰ ਸਾਹ ਪਿਆ ਏ। ਮੈਂ ਭਾਵੇਂ ਗੂੰਗਾ ਹੋ ਜਾਵਾਂ, ਬੁੱਲੀਆਂ ਉੱਤੇ ਵੀ ਅੱਜ ਵੀ ਤੇਰਾ ਨਾਂ ਪਿਆ ਏ। ਤੇ ਤੂੰ ਇਸ਼ਕ ਕਰਕੇ ਮੁੱਕਰ ਗਿਆ, ਹਾਏ ਹਾਏ ਸੱਜਣਾ, ਰੱਬ ਤੇ ਗਵਾਹ ਪਿਆ ਏ।
ਵੈਸੇ ਸੁਨੰਦਾ ਜਦ ਦੀ ਕਾਂਸ ਗਈ ਹੈ, ਉੱਥੋਂ ਦੇ ਲਿਬਾਸ ਦੀ ਜਦ ਵੀ ਤਸਵੀਰਾਂ ਉਹ ਸ਼ੇਅਰ ਕਰਦੀ ਹੈ ਜਾਂ ਵੀਡੀਓਜ਼ ਪਾਉਂਦੀ ਹੈ, ਲੋਕਾਂ ਨੂੰ ਬੇਹੱਦ ਪਸੰਦ ਆਉਂਦੀ ਹੈ, ਕਿਉਂਕਿ ਪੰਜਾਬੀ ਪਹਿਰਾਵੇ ਦੇ ਵਿੱਚ ਕਾਂਸ ਗਈ ਸੀ Sunanda Sharma. ਇੱਥੇ ਤਾਂ ਮੈਡਮ ਨੇ ਗੀਤ ਵੀ ਗਾਇਆ ਸੀ।
ਮੇਰੀ ਮੰਮੀ ਨੂੰ ਪਸੰਦ ਨਹੀਂ ਤੂੰ ਵੇ, ਤੇਰਾ ਗੋਰਾ ਮੂੰਹ, ਮੈਂ ਦੱਸਾਂ ਤੈਨੂੰ, ਤਾਂ ਵੀ ਤੈਨੂੰ ਪਿਆਰ ਕਰਦੀ ਚੰਨ ਵੇ, ਮੈਂ ਤਾਂ ਵੀ ਤੈਨੂੰ ਪਿਆਰ ਕਰਦੀ ਚੰਨ ਵੇ। ਉਹ ਵਿੱਚ ਪਤਾ ਲੱਗਾ ਮੇਰੇ ਡੈਡੀ ਨੂੰ, ਵੇ ਬਚਦਾ ਨੀ ਤੂੰ, ਮੈਂ ਦੱਸਾਂ ਤੈਨੂੰ, ਰਾਤੀ ਕੰਧ ਟੱਪ ਕੇ ਨਾ ਹੀ ਮੰਨ ਵੇ, ਤੂੰ ਰਾਤੀ ਕੰਧ ਰਮੋ, ਮੈਂ ਦੱਸਾਂ ਤੈਨੂੰ, ਤਾਂ ਵੀ ਤੈਨੂੰ ਪਿਆਰ ਕਰਦੀ ਚੰਨ ਵੇ, ਮੈਂ ਤਾਂ ਵੀ ਤੈਨੂੰ ਪਿਆਰ ਕਰਦੀ ਚੰਨ ਵੇ। Thank you everybody. Thank you so much. ਬਹੁਤ ਸ਼ੁਕਰੀਆ ਜੀ। Thank you. One more, one more. Okay. Thank you. ਇੱਕ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ, ਇੱਕ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ। ਆ ਜਾ ਵਿਆਹ ਕਰਵਾਈਏ ਵੇ, ਆ ਜਾ ਵਿਆਹ ਕਰਵਾਈਏ ਵੇ, ਸੋਹਣਿਆ ਤੂੰ ਕਾਲਾ, ਮੈਂ ਗੋਰੀ ਗੋਰੀ, ਇੱਕ ਤਾਰਾ, ਇੱਕ ਤਾਰਾ, ਹਾਏ ਵੇ ਇੱਕ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ, ਇੱਕ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ। Thank you very much, everybody. ਸਤਿ ਸ਼੍ਰੀ ਅਕਾਲ। Thank you, thank you, thank you very much. Thank you, thank you.
ਹੋਰ ਤਾਂ ਹੋਰ, ਮੈਡਮ ਫਿਰੰਗੀਆਂ ਦੇ ਨਾਲ ਸੜਕਾਂ ਤੇ ਡਾਂਸ ਵੀ ਕਰ ਲੈਂਦੀ ਹੈ ਤੇ ਉਹਨਾਂ ਨੂੰ ਆਪਣੇ ਪੰਜਾਬੀ ਸਟਾਈਲ ਦੇ ਵਿੱਚ ਨੱਚਣ ਤੇ ਮਜਬੂਰ ਵੀ ਕਰ ਦਿੰਦੀ ਹੈ। ਵੈਸੇ ਵੀ ਜਿਸ ਅੰਦਾਜ਼ ਦੇ ਵਿੱਚ ਸੁਨੰਦਾ ਕਾਂਸ ਗਈ ਸੀ, ਉਸ ਨੂੰ ਬੇਹੱਦ ਤਾਰੀਫ ਮਿਲੀ ਤੇ ਫਿਲਹਾਲ ਹੁਣ ਲੱਗਦਾ ਹੈ ਕਿ ਕਾਂਸ ਦੇ ਵਿੱਚ ਮੈਡਮ ਦਾ ਦਿਲ ਵੀ ਫਿਸਲ ਗਿਆ ਹੈ।